SATNAM SINGH ਜੀ, ਸਰਕਾਰ ਦੇ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ ਜਿਹੜੇ ਨਸ਼ੇ ਹੈ ਉਹ ਰੁਕ ਕਿਉਂ ਨਹੀਂ ਰਹੇ? ਕੀ ਲੱਗਦਾ ਤੁਹਾਨੂੰ ਜੀ ਇਹਦੇ ਬਾਰੇ? ਕੀ ਪ੍ਰਤੀਕਿਰਿਆ ਤੁਹਾਡੀ?
ਸ਼ਾਇਦ ਮੇਰੇ ਨਾਲ ਕੋਈ ਦੁਸ਼ਮਣੀ ਤਾਂ ਨਹੀਂ ਹੈਗੀ ਵੀ ਤੁਸੀਂ ਸਵਾਲ ਹੀ ਇਹੋ ਜਿਹੇ ਟੇਢੇ ਕਰਦੇ ਆ ਜਿਹਦੇ ਜਵਾਬ ਦੇਣ ਲੱਗਿਆਂ ਮੇਰਾ ਥੋੜ੍ਹਾ ਜਿਹਾ ਜ਼ੋਰ ਲੱਗਦਾ, ਤੇ ਜਿਨ੍ਹਾਂ ਦੇ ਜਵਾਬ ਹੈਗੇ ਆ ਉਹਨਾਂ ਨੇ ਵੀ ਮੇਰੇ ਤੇ ਦੰਦੀਆਂ ਕੜੀਚਣੀਆਂ ਆ ਵੀ ਇਹ ਕਿਹੋ ਜਿਹੀ ਗੱਲਬਾਤ ਲੈ ਕੇ ਬਹਿ ਜਾਂਦੇ।
ਨਹੀਂ, ਪਤਾ ਕੀ, ਵੇਖੋ ਜੀ SATNAM SINGH ਜੀ, ਗੱਲ ਇਉਂ ਹੈ ਵੀ ਦੇਖੋ ਜੇ ਆਪਾਂ ਸਵਾਲ ਕੌੜੇ, ਸਵਾਲ ਤਾਂ ਦੇਖੋ ਸਵਾਲ ਹੁੰਦਾ ਹੀ ਕੌੜਾ ਜੀ, ਜੇ ਸਵਾਲ ਆਪਾਂ ਕਰਾਂਗੇ ਨਾ ਤੇ ਦਰਸ਼ਕਾਂ ਤੱਕ ਆਪਣੀ ਪੂਰੀ ਜਾਣਕਾਰੀ ਪਹੁੰਚੂਗੀ ਕਿਵੇਂ, ਹਨਾ?
ਸੱਚ ਤੇ ਸਵਾਲ ਦੋਵੇਂ ਦੋਵੇਂ
ਸੱਚ ਤੇ ਸਵਾਲ ਦੋਨੋਂ ਹੀ ਕੌੜੇ ਹੁੰਦੇ ਜੀ।
ਸਚਿਨ ਜੀ, ਗੱਲ ਇਸ ਤਰ੍ਹਾਂ ਹੈ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਸੀ
ਜੀ
ਉਹ ਪੂਰੀ ਤਰ੍ਹਾਂ ਵਧੀਆ ਸੀ, ਕੁਛ ਹੱਦ ਤੱਕ ਸਫਲ ਰਹੀ ਤੇ ਨੇਪਰੇ ਉਹ ਤਾਂ ਨਹੀਂ ਚੜ੍ਹ ਸਕੀ ਇਸ ਕਰਕੇ ਕਿ ਜਿਹੜੀਆਂ ਬਾਕੀ ਸਿਆਸੀ ਪਾਰਟੀਆਂ ਸੀ ਨਾ, ਉਹ ਸਰਕਾਰ ਦੀ ਰੰਜਿਸ਼ ਕਰਕੇ ਤੇ ਜਿਹੜੀ ਇਹ ਮੁਹਿੰਮ ਸੀ ਨਾ ਉਹਦੇ ਉਲਟ ਜ਼ੋਰ ਲਾਉਣ ਲੱਗ ਗਈਆਂ ਸਾਰੀਆਂ ਸਿਆਸੀ।
ਜੀ। ਜੇ ਉਹ ਕੋਈ ਚੰਗਾ ਕੰਮ ਹੋ ਰਿਹਾ, ਚਾਹੇ ਕੋਈ ਕਰ ਰਿਹਾ, ਚਾਹੇ ਆਪ ਸਰਕਾਰ ਕਰ ਰਹੀ ਹੈ, ਅਕਾਲੀ ਦਲ ਕਰ ਰਹੀ ਹੈ ਜਾਂ ਕੋਈ ਕਾਂਗਰਸ ਕਰ ਰਹੀ ਹੈ ਨਾ, ਉਹਨੂੰ ਬਲਕਿ ਅੱਗੇ ਹੋ ਕੇ ਸਵੀਕਾਰ ਕਰਨਾ ਚਾਹੀਦਾ ਤੇ ਉਹਦਾ ਸਾਥ ਦੇਣਾ ਚਾਹੀਦਾ ਮੇਰੇ ਹਿਸਾਬ ਨਾਲ।
ਜੀ।
ਇਹ ਤਾਂ ਫਿਰ ਕਿਤੇ ਨਾ ਕਿਤੇ ਤੱਕ ਮਤਲਬ ਖੜਨਾ ਪੈਣਾ ਨਾ ਆ ਕੇ, ਦੇਖੋ ਨਾ ਅਗਰ ਆਪਾਂ ਸਮਾਜ ਨੂੰ ਸਟੇਬਲ ਰੱਖਣਾ ਤਾਂ।
ਦੇਖੋ, ਜਿਵੇਂ ਤੁਸੀਂ ਸਵਾਲ ਕੀਤਾ ਹੈ ਨਾ, ਇਹਦਾ ਸਿੱਧਾ ਸਿੱਧਾ ਪਤਾ ਲੱਗਦਾ ਹੈ ਲੋਕਾਂ ਦੇ ਸਮਝਣ ਨੂੰ, ਇੱਕ ਸੰਕੇਤ ਆ, ਇੱਕ ਅਹਿਮ ਸਵਾਲ ਦਾ ਜਵਾਬ ਆ ਜੀ। ਇਹ ਪੂਰਾ ਮਜ਼ਬੂਤ ਸਵਾਲ ਆ ਜਿਹਦਾ ਮੈਨੂੰ ਦੇਣ ਵਾਸਤੇ ਵੀ ਦਿਮਾਗ ਨੂੰ ਥੋੜ੍ਹਾ ਜ਼ੋਰ ਲਾਉਣਾ ਪੈ ਰਿਹਾ।
ਬਿਲਕੁਲ ਬਿਲਕੁਲ ਜੀ।
ਅੱਛਾ, ਜਿੰਨਾ ਚਿਰ ਕੇਂਦਰ ਤੇ ਸੂਬਾ 'ਚ ਇੱਕ ਸਰਕਾਰ ਨਹੀਂ ਬਣਦੀ, ਓਨਾ ਚਿਰ ਇਹ ਜਿਹੜੀਆਂ ਕੁਰੀਤੀਆਂ ਹੈ ਕਿਸੇ ਵੀ ਸਮਾਜ 'ਚੋਂ, ਸੂਬੇ 'ਚੋਂ ਖਤਮ ਨਹੀਂ ਹੋ ਸਕਦੀਆਂ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਟਾਈਗਰ ਨਿਊਜ਼ ਪੰਜਾਬ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਤੇ SATNAM SINGH ਪੱਤਰਕਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਸਵਾਗਤ ਹੈ SATNAM SINGH ਜੀ।
ਬਹੁਤ ਬਹੁਤ ਸ਼ੁਕਰੀਆ
SATNAM SINGH ਜੀ, ਅੱਜ ਦੇ ਦੋ ਤਿੰਨ ਗੰਭੀਰ ਮੁੱਦੇ ਸੀਗੇ ਮੇਰੇ ਦਿਮਾਗ 'ਚ ਚੱਲ ਰਹੇ ਸੀ ਪਿਛਲੇ 2-3 ਦਿਨਾਂ ਤੋਂ, ਮੈਂ ਸੋਚਿਆ ਸਤਨਾਮ ਜੀ ਨਾਲ ਅੱਜ ਫਿਰ ਸਾਂਝੇ ਕੀਤੇ ਜਾਣ।
ਜੀ। ਜੀ।
ਤੇ SATNAM SINGH ਜੀ, ਸਰਕਾਰ ਦੇ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ ਜਿਹੜੇ ਨਸ਼ੇ ਹੈ ਉਹ ਰੁਕ ਕਿਉਂ ਨਹੀਂ ਰਹੇ? ਕੀ ਲੱਗਦਾ ਤੁਹਾਨੂੰ ਜੀ ਇਹਦੇ ਬਾਰੇ? ਕੀ ਪ੍ਰਤੀਕਿਰਿਆ ਤੁਹਾਡੀ?
ਸਚਿਨ ਕੁਮਾਰ ਜੀ, ਮੈਂ ਪਹਿਲਾਂ ਵੀ ਕਈ ਵਾਰੀ ਦੇਖਿਆ ਵੀ ਤੁਹਾਡੇ ਜਿਹੜੇ ਸਵਾਲ ਹੁੰਦੇ ਆ ਨਾ, ਸ਼ਾਇਦ ਮੇਰੇ ਨਾਲ ਕੋਈ ਦੁਸ਼ਮਣੀ ਤਾਂ ਨਹੀਂ ਹੈਗੀ ਵੀ ਤੁਸੀਂ ਸਵਾਲ ਹੀ ਇਹੋ ਜਿਹੇ ਟੇਢੇ ਕਰਦੇ ਆ ਜਿਹਦੇ ਜਵਾਬ ਦੇਣ ਲੱਗਿਆਂ ਮੇਰਾ ਥੋੜ੍ਹਾ ਜਿਹਾ ਜ਼ੋਰ ਲੱਗਦਾ, ਤੇ ਜਿਨ੍ਹਾਂ ਦੇ ਜਵਾਬ ਹੈਗੇ ਆ ਉਹਨਾਂ ਨੇ ਵੀ ਮੇਰੇ ਤੇ ਦੰਦੀਆਂ ਕੜੀਚਣੀਆਂ ਆ ਵੀ ਇਹ ਕਿਹੋ ਜਿਹੀ ਗੱਲਬਾਤ ਲੈ ਕੇ ਬਹਿ ਜਾਂਦੇ ਆ।
ਜੀ। ਨਹੀਂ, ਤੁਹਾਡੇ ਨਹੀਂ, ਪਤਾ ਕੀ, ਵੇਖੋ ਜੀ SATNAM SINGH ਜੀ, ਗੱਲ ਇਉਂ ਹੈ ਵੀ ਦੇਖੋ ਜੇ ਆਪਾਂ ਸਵਾਲ ਕੌੜੇ, ਸਵਾਲ ਤਾਂ ਦੇਖੋ ਸਵਾਲ ਹੁੰਦਾ ਹੀ ਕੌੜਾ ਜੀ, ਜੇ ਸਵਾਲ ਆਪਾਂ ਕਰਾਂਗੇ ਨਾ ਤੇ ਦਰਸ਼ਕਾਂ ਤੱਕ ਆਪਣੀ ਪੂਰੀ ਜਾਣਕਾਰੀ ਪਹੁੰਚੂਗੀ ਕਿਵੇਂ, ਹਨਾ?
ਸੱਚ ਤੇ ਸਵਾਲ ਦੋਵੇਂ ਦੋਵੇਂ ਕੋਲ।
ਸੱਚ ਤੇ ਸਵਾਲ ਦੋਨੋਂ ਹੀ ਕੌੜੇ ਹੁੰਦੇ ਜੀ।
ਸਚਿਨ ਜੀ, ਗੱਲ ਇਸ ਤਰ੍ਹਾਂ ਹੈ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਸੀ
ਜੀ।
ਉਹ ਪੂਰੀ ਤਰ੍ਹਾਂ ਵਧੀਆ ਸੀ, ਕੁਛ ਹੱਦ ਤੱਕ ਸਫਲ ਰਹੀ ਤੇ ਨੇਪਰੇ ਉਹ ਤਾਂ ਨਹੀਂ ਚੜ੍ਹ ਸਕੀ ਇਸ ਕਰਕੇ ਕਿ ਜਿਹੜੀਆਂ ਬਾਕੀ ਸਿਆਸੀ ਪਾਰਟੀਆਂ ਸੀ ਨਾ, ਉਹ ਸਰਕਾਰ ਦੀ ਰੰਜਿਸ਼ ਕਰਕੇ ਤੇ ਜਿਹੜੀ ਇਹ ਮੁਹਿੰਮ ਸੀ ਨਾ, ਉਹਦੇ ਉਲਟ ਜ਼ੋਰ ਲਾਉਣ ਲੱਗ ਗਈਆਂ ਸਾਰੀਆਂ ਸਿਆਸੀ ਪਾਰਟੀਆਂ।
ਜੀ। ਜੀ।
ਜਿਨ੍ਹਾਂ ਦੇ ਵਿੱਚ ਮੈਂ ਸਾਰਿਆਂ ਨੂੰ ਹੀ ਕਹੂੰਗਾ, ਅਕਾਲੀ, ਕਾਂਗਰਸੀ, ਇੱਥੋਂ ਤੱਕ ਕਿ ਉੱਪਰ ਤੱਕ ਵੀ ਇਸ ਚੀਜ਼ ਲੋਕਾਂ ਦੇ ਸਾਹਮਣੇ ਆ ਗਈ ਵੀ ਜਿਹੜਾ ਇਸ ਚੀਜ਼ ਨੂੰ ਬੜ੍ਹਾਵਾ ਦਿੰਦਾ ਹੈ ਤੇ ਜਿਹੜਾ ਸਹਿਯੋਗ ਕਰਦਾ ਹੈ। ਇਸ ਕਰਕੇ ਜਿਹੜੀ ਇਹ ਮੁਹਿੰਮ ਆ ਨਸ਼ਾ ਮੁਕਤੀ ਜਿਹੜੀ ਆ, ਜਿੰਨੇ ਮਰਜ਼ੀ ਸਮਾਗਮ ਕੀਤੇ ਜਾਣ, ਜਿੰਨਾ ਮਰਜ਼ੀ ਪਬਲਿਕ ਨੂੰ ਦੱਸਿਆ ਜਾਵੇ, ਪਰ ਜ਼ਮੀਨੀ ਪੱਧਰ ਤੇ ਲੋਕਾਂ ਨੂੰ ਪਤਾ, ਆਮ ਤੁਹਾਨੂੰ ਵੀ ਪਤਾ, ਜਿਹੜੇ ਚਿੰਤਕ ਹੋ, ਜਿਹੜੇ ਆਲੋਚਕ ਹੋ, ਹਰ ਚੀਜ਼ ਨੂੰ ਨੇੜਿਓਂ ਹੋ ਕੇ ਜ਼ੀਰੋ ਗਰਾਊਂਡ ਤੇ ਦੇਖਦੇ ਹੋ। ਦੂਜੀ ਗੱਲ ਰਹੀ, ਅੱਜ ਕੱਲ੍ਹ ਜਿਹੜਾ ਫੇਸਬੁੱਕੀ ਯੁੱਗ ਆ ਗਿਆ, ਇਹਦੇ ਨਾਲ ਕਿਸੇ ਤੋਂ ਕੋਈ ਗੱਲ ਗੁੱਝੀ ਨਹੀਂ ਇਸ ਵਾਸਤੇ ਜਿਹੜਾ ਇਹ ਨਸ਼ਾ ਨਾ ਤਾਂ ਖਤਮ ਹੋਇਆ ਤੇ ਨਾ ਹੀ ਇਹ ਹੋਣਾ ਤੇ ਨਾ ਹੀ ਅਜਿਹੇ ਜਿਹੜੇ ਹੈਗੇ ਸਮਾਗਮ ਤੇ ਜਾਂ ਟਾਈਮ ਖਰਾਬ ਕਰਨ ਵਾਲੀਆਂ ਗੱਲਾਂ ਸਰਕਾਰ ਨੂੰ ਕਰਨੀਆਂ ਚਾਹੀਦੀਆਂ।
ਗੁੱਝੀ ਨਹੀਂ ਰਹਿੰਦੀ ਲੋਕ।
ਨਸ਼ਾ ਮੁਕਤ ਨਹੀਂ ਹੋ ਸਕਦਾ ਪੰਜਾਬ, ਕਿਉਂਕਿ ਇਹਦੇ ਵਿੱਚ ਸਿਆਸੀ ਵਿਰੋਧੀ ਪਾਰਟੀਆਂ ਦਾ ਹੱਥ ਆ, ਇਸ ਕਰਕੇ ਉਹ ਵਿਰੋਧ ਕਰਦੀਆਂ ਤੇ ਸਰਕਾਰ ਆ ਜਿਹੜੀ, ਇਹਨੂੰ ਹਰ ਬੰਦੇ ਦੀ ਲੋੜ ਹੁੰਦੀ ਆ।
ਬਿਲਕੁਲ।
ਇਸ ਕਰਕੇ ਜ਼ੋਰ ਬਹੁਤ ਲਾਇਆ, ਅਜੇ ਵੀ ਪ੍ਰਸ਼ੰਸਾ ਕਰਦੇ ਆ ਇਸ ਚੀਜ਼ ਦੀ ਵੀ 50% ਠੱਲ ਪੈ ਗਈ, ਪਰ ਜੇਕਰ ਕਹਿ ਲਈਏ ਜੜੋਂ ਖਤਮ ਨਹੀਂ ਹੋਇਆ ਤੇ ਨਾ ਹੀ ਹੋ ਸਕਦਾ।
SATNAM SINGH ਜੀ, ਫਿਰ ਇਹ ਗੱਲ ਨਿਬੜੂ ਕਿੱਥੇ ਜੇ ਜਾ ਕੇ, ਕਿਵੇਂ ਖਤਮ ਹੋਊ ਪੰਜਾਬ ਦੇ ਵਿੱਚੋਂ ਇਹ ਸਾਰੀ ਗੱਲਬਾਤ? ਜੇ ਦੇਖੋ, ਸਿਆਸੀ ਵਿਰੋਧੀਆਂ ਦਾ ਕੰਮ ਤਾਂ ਇਹੀ ਹੈ ਨਾ ਵੀ ਉਹਨਾਂ ਨੇ ਕੋਈ ਨਾ ਕੋਈ ਮੁੱਦਾ ਸਰਕਾਰ ਦੇ ਖਿਲਾਫ, ਉਹਨਾਂ ਨੂੰ ਭਖਦਾ ਮੁੱਦਾ ਚਾਹੀਦਾ ਹੀ ਹੁੰਦਾ ਜਿਹਦੇ ਖਿਲਾਫ ਉਹ ਸਰਕਾਰ ਤੇ ਟਿੱਪਣੀ ਕਰ ਸਕਣ, ਕਿੰਤੂ ਪਰੰਤੂ ਕਰ ਸਕਣ। ਠੀਕ ਹੈ, ਮੈਂ ਵੀ ਇਸ ਗੱਲ ਨੂੰ ਮਤਲਬ ਚੰਗਾ ਨਹੀਂ ਸਮਝਦਾ ਵੀ ਜੇ ਕੋਈ ਵੀ ਕਿਸੇ ਵੀ ਪਾਰਟੀ ਦੇ ਕੋਈ ਨੁਮਾਇੰਦਾ, ਠੀਕ ਹੈ, ਜੇ ਉਹ ਕੋਈ ਚੰਗਾ ਕੰਮ ਹੋ ਰਿਹਾ, ਚਾਹੇ ਕੋਈ ਕਰ ਰਿਹਾ, ਚਾਹੇ ਆਪ ਸਰਕਾਰ ਕਰ ਰਹੀ ਹੈ, ਅਕਾਲੀ ਦਲ ਕਰ ਰਹੀ ਹੈ ਜਾਂ ਕੋਈ ਕਾਂਗਰਸ ਕਰ ਰਹੀ ਹੈ ਨਾ, ਉਹਨੂੰ ਬਲਕਿ ਅੱਗੇ ਹੋ ਕੇ ਸਵੀਕਾਰ ਕਰਨਾ ਚਾਹੀਦਾ ਤੇ ਉਹਦਾ ਸਾਥ ਦੇਣਾ ਚਾਹੀਦਾ ਮੇਰੇ ਹਿਸਾਬ ਨਾਲ। ਇਹ ਤਾਂ ਫਿਰ ਕਿਤੇ ਨਾ ਕਿਤੇ ਤੱਕ ਮਤਲਬ ਖੜਨਾ ਪੈਣਾ ਨਾ ਆ ਕੇ, ਦੇਖੋ ਨਾ, ਅਗਰ ਆਪਾਂ ਸਮਾਜ ਨੂੰ ਸਟੇਬਲ ਰੱਖਣਾ ਤਾਂ।
ਦੇਖੋ ਜੀ, ਜਿਵੇਂ ਤੁਸੀਂ ਸਵਾਲ ਕੀਤਾ ਹੈ ਨਾ, ਇਹਦਾ ਸਿੱਧਾ ਸਿੱਧਾ ਪਤਾ ਲੱਗਦਾ ਹੈ ਲੋਕਾਂ ਦੇ ਸਮਝਣ ਨੂੰ, ਇੱਕ ਸੰਕੇਤ ਆ, ਇੱਕ ਅਹਿਮ ਸਵਾਲ ਦਾ ਜਵਾਬ ਆ ਜੀ। ਇਹ ਪੂਰਾ ਮਜ਼ਬੂਤ ਸਵਾਲ ਆ ਜਿਹਦਾ ਮੈਨੂੰ ਦੇਣ ਵਾਸਤੇ ਵੀ ਦਿਮਾਗ ਨੂੰ ਥੋੜਾ ਜ਼ੋਰ ਲਾਉਣਾ ਪੈ ਰਿਹਾ।
ਬਿਲਕੁਲ ਬਿਲਕੁਲ ਜੀ।
ਅੱਛਾ, ਜਿੰਨਾ ਚਿਰ ਕੇਂਦਰ ਤੇ ਸੂਬਾ 'ਚ ਇੱਕ ਸਰਕਾਰ ਨਹੀਂ ਬਣਦੀ, ਓਨਾ ਚਿਰ ਇਹ ਜਿਹੜੀਆਂ ਕੁਰੀਤੀਆਂ ਇਹ ਕਿਸੇ ਵੀ ਸਮਾਜ 'ਚੋਂ, ਸੂਬੇ 'ਚੋਂ ਖਤਮ ਨਹੀਂ ਹੋ ਸਕਦੀਆਂ।
ਜੀ।
ਮੰਨ ਲਓ ਵੀ ਜੇਕਰ ਉੱਤੇ ਬੀਜੇਪੀ ਦੀ ਸਰਕਾਰ ਆ, ਤੇ ਯੋਗੀ ਵਰਗਿਆਂ ਨੇ ਕਿਵੇਂ ਲਗਾਮ ਪਾ ਲਈ?
ਹਾਂਜੀ, ਹਾਂ, ਸੈਂਟਰ ਦਾ ਸਹਿਯੋਗ, ਸੈਂਟਰ ਦਾ ਸਹਿਯੋਗ ਮਿਲਦਾ, ਸੈਂਟਰ ਦਾ ਸਹਿਯੋਗ।
ਕਿਉਂਕਿ ਸੈਂਟਰ ਦੀ ਸਪੋਰਟ ਦੇ ਅੱਛਾ, ਇਹ ਇੱਥੇ ਆ ਕੇ ਕੁਰੀਤੀਆਂ ਤੇ ਸਭ ਕੁਝ ਖਤਮ ਹੋਣਾ ਜਿੰਨਾ ਚਿਰ ਕੇਂਦਰ ਦੀ ਤੇ ਸੂਬਿਆਂ ਦੀਆਂ ਸਰਕਾਰਾਂ ਇੱਕ ਨਹੀਂ ਹੁੰਦੀਆਂ। ਨਹੀਂ ਤਾਂ ਜਿੰਨੀਆਂ ਮਰਜ਼ੀ ਵੋਟਾਂ ਪਾ ਲਓ, ਬਹੁਮਤ ਦੇ ਲਓ, ਕੁਛ ਮਰਜ਼ੀ ਕਰ ਲਓ, ਸਮਾਜ ਚੋਂ ਕੁਰੀਤੀਆਂ ਖਤਮ ਨਹੀਂ ਹੋ ਸਕਦੀਆਂ। ਇਹ ਉਦੋਂ ਹੋਣਗੀਆਂ ਜਦੋਂ ਇਕਜੁੱਟ ਹੋ ਗਈਆਂ। ਇਕਜੁੱਟ ਹੋਏ ਬਿਨਾਂ ਪਬਲਿਕ ਨੂੰ ਜਿਹੜੀ ਮੁਕਤੀ ਨਹੀਂ ਇਹਨਾਂ ਜਿਹੜੀਆਂ ਸਮੱਸਿਆਵਾਂ ਇਹਨਾਂ 'ਚ।
ਤੁਹਾਡੇ ਸਵਾਲਾਂ ਤੋਂ ਲੱਗ ਰਿਹਾ ਵੀ ਕਿਤੇ ਨਾ ਕਿਤੇ ਤੁਸੀਂ ਬੀਜੇਪੀ ਨੂੰ ਕੋਈ ਇੱਥੇ ਕ੍ਰੈਡਿਟ ਦੇ ਰਹੇ ਹੋ ਜਾਂ ਚੰਗਾ ਸਮਝ ਰਹੇ ਹੋ ਇਸ ਗੱਲ ਨੂੰ ਲੈ ਕੇ ਵੀ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ ਵੀ ਉੱਥੇ ਉੱਥੇ ਕੰਟਰੋਲ ਹੋਇਆ। ਦੇਖੋ, ਇਕੱਲੇ ਯੂਪੀ ਨੂੰ ਛੱਡ ਕੇ ਦੂਸਰੇ ਅਦਰ ਸਟੇਟਾਂ ਦੇ ਵਿੱਚ ਵੀ ਹਾਲ ਤਾਂ ਬੁਰਾ ਹੀ ਹੈ ਨਾ, ਕੁੱਲ ਮਿਲਾ ਕੇ ਆਪਾਂ ਵੇਖਿਆ ਜਾਵੇ। ਪਰ ਦੂਸਰੀ ਗੱਲ ਸਤਨਾਮ ਜੀ, ਜੇ ਇਹ ਚੀਜ਼ ਨਹੀਂ ਹੋ ਸਕਦੀ ਨਾ, ਦੇਖੋ ਸਰਕਾਰਾਂ ਨੂੰ ਇੰਨਾ ਰੌਲਾ, ਇੰਨਾ ਰੱਫੜ ਨਹੀਂ ਪਾਉਣਾ ਚਾਹੀਦਾ। ਕੋਈ ਹੈ ਨਾ, ਦੇਖੋ ਗੁਟਕਾ ਫੜ ਕੇ ਸਹੁੰ ਖਾਈ ਜਾਂਦਾ, ਕੋਈ ਕਹੀ ਜਾਂਦਾ ਵੀ ਦੇਖੋ ਅਸੀਂ ਪਹਿਲੇ ਹਫ਼ਤੇ ਆਉਂਦੇ ਸਾਰ ਦੂਜੇ ਹਫ਼ਤੇ ਖਤਮ ਕਰ ਦਿਆਂਗੇ। ਦੇਖੋ, ਲੋਕਾਂ ਨੂੰ ਵਾਰ-ਵਾਰ ਬੇਵਕੂਫ ਬਣਾਉਣਾ, ਦੇਖੋ ਇਹ ਕਿਤੇ ਨਾ ਕਿਤੇ ਹੈ ਨਾ, ਕੈਪਟਨ ਸਾਹਿਬ ਨੂੰ ਵੀ ਗੱਲ ਦੇਣੀ ਪਈ ਨਾ। ਤੇ ਮੈਨੂੰ ਇਹ ਲੱਗਦਾ ਵੀ ਜੇ ਇਹ ਗੱਲ ਇਦਾਂ ਹੀ ਚੱਲਦੀ ਰਹੀ ਤਾਂ ਆਉਣ ਵਾਲੇ 2027 ਦੇ ਵਿੱਚ ਆਪ ਸਰਕਾਰ ਨੂੰ ਵੀ ਇਸ ਤਰ੍ਹਾਂ ਮੂੰਹ ਦੀ ਖਾਣੀ ਪਊ।
ਚੁੱਘ ਸਾਹਿਬ, ਮੈਂ ਤੁਹਾਨੂੰ ਉੱਥੇ ਹੀ ਲੈ ਕੇ ਚੱਲਦਾ ਜਿੱਥੋਂ ਤੁਸੀਂ ਸਵਾਲ ਕੀਤਾ ਸੀਗਾ।
ਜੀ।
ਤੁਸੀਂ ਸਵਾਲ ਕੀਤਾ ਸੀਗਾ ਵੀ ਬੀਜੇਪੀ ਨਾਲ ਜਿਹੜੀ ਆ ਉਹ ਸਾਡੀ ਜ਼ੁਬਾਨ ਚੋਂ ਇੱਕ ਪ੍ਰਸ਼ੰਸਾ ਦੇ ਰੂਪ 'ਚ ਗੱਲ ਨਿਕਲੀ। ਦੇਖੋ, ਸਾਡੀ ਮੀਡੀਆ ਕਰਮੀਆਂ ਦੀ ਕੋਈ ਪਾਰਟੀ ਨਹੀਂ ਹੈਗੀ ਜੀ।
ਜੀ।
ਤੇ ਨਾ ਅਸੀਂ ਕਿਸੇ ਦਾ ਕਰ ਸਕਦੇ। ਸਾਨੂੰ ਇੱਕ ਮਨੁੱਖੀ ਤੇ ਮਨੁੱਖਤਾ ਦੇ ਰਿਸ਼ਤਿਆਂ 'ਚ ਤੇ ਉਹਦੇ ਵਿੱਚ ਹੀ ਸਾਡਾ ਦਿਮਾਗ ਉਲਝਿਆ ਹੁੰਦਾ ਵੀ ਲੋਕਾਂ ਦੀਆਂ ਦੁੱਖ ਤਕਲੀਫਾਂ ਹੀ ਇੰਨੀਆਂ ਬੋਝ ਬਣਾ ਕੇ ਰੱਖਦੇ ਆ ਵੀ ਸਰਕਾਰਾਂ ਵੱਲ ਸਾਡਾ ਖਿਆਲ ਹੀ ਨਹੀਂ ਜਾਂਦਾ। ਇਸ ਕਰਕੇ ਸਰਕਾਰਾਂ ਤੇ ਜਿਹੜਾ ਸਰਕਾਰ ਦਾ ਪ੍ਰਬੰਧਕੀ ਢਾਂਚਾ, ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਆ, ਇਹ ਮੀਡੀਆ ਦੇ ਵੀ ਉਲਟ ਤਾਂ ਚੱਲਦਾ ਕਿਉਂਕਿ ਮੀਡੀਆ ਜਿਹੜਾ ਉਹ ਉਹ ਗੋਡੇ ਥੱਲੇ ਨਹੀਂ ਚੱਲਦਾ ਜੀ, ਪਬਲਿਕ ਨੂੰ ਗੋਡੇ ਥੱਲੇ ਲਾ ਕੇ ਚੱਲਣਾ ਹੁੰਦਾ ਇਹਨਾਂ ਰਾਜ ਦਰਬਾਰ ਨੇ।
ਸੱਚ ਦਿਖਾਉਣੋਂ ਹਟਦਾ ਨਹੀਂ ਨਾ।
ਅੱਛਾ, ਦੂਸਰੀ ਗੱਲ ਇਹ ਹੈ, ਹੁਣ ਤੁਸੀਂ ਕਿਹਾ ਵੀ ਪਾਰਟੀ ਕੋਈ ਵੀ ਹੋਵੇ, ਮੈਂ ਕਿਸੇ ਨੂੰ ਵੀ ਕਹਿਣਾ ਤੇ ਸਾਰਿਆਂ ਨੂੰ ਵੀ ਕਹਿਣਾ ਜਾਂ ਕਿਸੇ ਨੂੰ ਵੀ ਨਹੀਂ ਕਹਿੰਦਾ ਜੀ। ਦੇਖੋ, ਪੰਜਾਬ ਦੇ ਵਿੱਚ ਜਦੋਂ ਵੀ ਪਲਟਾ ਵੱਜਿਆ, ਸਰਕਾਰਾਂ ਬਦਲੀਆਂ, ਇੱਕੋ ਮੁੱਦੇ ਤੇ ਹੀ ਬਦਲੀਆਂ, ਜਿਹੜਾ ਨਵਾਂ ਆ ਜੀ। ਹੁਣ ਜੇਕਰ ਪੰਜਾਬ ਦੇ ਵਿੱਚ ਆਉਣ ਵਾਲੀ ਸਰਕਾਰ ਹੈ ਨਾ, ਮੰਨ ਲਓ ਵੀ ਜੇਕਰ ਐਂਡ ਤੇ ਜਾ ਕੇ ਜਿਵੇਂ ਨਸ਼ੇ ਨਾਲ ਬੁਰਾ ਹਾਲ ਹੋਇਆ ਪਿਆ ਹੈ, ਤੇ ਜੇਕਰ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਅਫੀਮ ਜਾਂ ਪੋਸਤ ਦੇ ਠੇਕੇ ਖੋਲ੍ਹ ਦਿੰਦੀ ਆ।
ਬੜੇ ਚਿਰ ਦਾ ਰੌਲਾ ਪੈ ਰਿਹਾ ਜੀ।
ਸੁਣੋ ਜੀ, ਮੈਨੂੰ ਪੂਰੀ ਗੱਲ ਕਰ ਲੈਣ ਦਿਓ। ਅੱਛਾ, ਜੇਕਰ ਉਹ ਅਫੀਮ ਤੇ ਪੋਸਤ ਦੇ ਠੇਕੇ ਖੋਲ੍ਹ ਦਿੰਦੀ ਹੈ, ਇੱਕ ਤਾਂ ਜਿਹੜੀ ਆਹ ਨਸ਼ਿਆਂ ਦੀ ਮਾਰੂ ਬਿਮਾਰੀ ਆ ਇਹਦੇ 'ਚ ਠੱਲ ਪੈ ਜਾਵੇ, ਤੇ ਦੂਸਰੇ ਪਾਸੇ ਇਹ ਗੱਲ ਹੋਵੇ ਵੀ ਉਹਦੇ ਨਾਲ ਬੰਦੇ ਲੋਕ ਕੰਮ ਕਰਨਗੇ, ਉਹ ਘਰੇ ਲੜਾਈਆਂ ਫਸਾਦ ਨਹੀਂ ਕਰਦੇ। ਤੀਸਰੀ ਗੱਲ ਇਹ ਆ ਵੀ ਜਿਹੜੀ ਇੰਨੇ ਚਿਰ ਤੋਂ ਮੰਗ ਲਟਕਦੀ ਆ ਨਾ, ਤੇ ਫਿਰ ਤਾਂ ਆਮ ਪਾਰਟੀ ਜਿਹੜੀ ਆ ਉਹ ਚਾਂਸ ਬਣਾ ਸਕਦੀ ਮੁੜ ਤੋਂ। ਤੇ ਜੇਕਰ ਇਹ ਬੀਜੇਪੀ ਕਰ ਦੇਵੇ, ਉੱਤੋਂ ਸੈਂਟਰ ਤੋਂ ਹੋ ਜੇ, ਫਿਰ ਬੀਜੇਪੀ ਨੂੰ ਕੋਈ ਸਪੋਰਟ ਲੈਣ ਦੀ ਲੋੜ ਨਹੀਂ, ਕੋਈ ਕੁਛ ਲੈਣ ਦੀ ਲੋੜ ਨਹੀਂ, ਕਿਉਂਕਿ ਜਿਹੜਾ ਪੰਜਾਬ ਦਾ ਖਾਸ ਕਰਕੇ ਆ ਨਾ, 75% ਲੋਕ ਤਾਂ ਨਸ਼ਿਆਂ ਦੀ ਜਕੜ ਚ ਆਏ ਹੋਏ ਆ ਨਾ ਜੀ।
ਜਕੜ ਚ ਆਏ।
ਜਿਹਨੇ ਉਹਨਾਂ ਨੂੰ ਮੁਕਤੀ ਦਿੱਤੀ, ਛੁਟਕਾਰਾ ਦਿੱਤਾ, ਸਪੋਰਟ ਦਿੱਤੀ, ਉਹਨਾਂ ਵੋਟਾਂ ਉਹਨੂੰ ਹੀ ਪਾ ਦੇਣੀਆਂ। ਇੱਥੇ ਲੋਕ ਹੈਗੇ ਗੁਣ ਮਾਰੂ, ਨਾ ਕਿਸੇ ਨੇ ਨਹਿਰਾਂ ਕੱਢੀਆਂ ਦੇਖਣੀਆਂ, ਨਾ ਕਿਸੇ ਨੇ ਕੁਛ ਦੇਖਣਾ, ਨਾ ਕਿਸੇ ਨੇ ਕੁਛ ਦੇਖਣਾ।
ਨਾ ਗਲੀਆਂ ਨਾਲੀਆਂ ਬਣੀਆਂ ਦੇਖਣੀਆਂ।
ਇਹ ਤਾਂ ਸਿਰਫ ਦੇਖਣਾ ਤੇ ਅਫੀਮ ਪੋਸਤ ਤੇ ਡੋਡਿਆਂ ਵਾਲੀ ਸਰਕਾਰ ਸਿਰੇ ਲੱਗੂ 2027 ਚ, ਨਾ ਲੱਗੇ ਇੱਥੇ ਲਿਖ ਲਓ, ਮੇਰੀ ਰਿਕਾਰਡ ਯਾਦ ਰੱਖਣਾ ਤੁਸੀਂ, ਕੋਲੇ ਰੱਖਣਾ।
ਤੁਹਾਡੇ ਹਿਸਾਬ ਨਾਲ ਵੀ ਜਿਹਨੇ ਵੀ 2027 ਦੇ ਵਿੱਚ ਸੱਤਾ 'ਚ ਕਾਬਜ਼ ਹੋਣਾ ਵੀ ਉਹਨੂੰ ਇਹ ਕੰਮ ਪਹਿਲ ਦੇ ਆਧਾਰ ਤੇ ਕਰਨਾ ਪੈਣਾ, ਬਾਕੀ ਸਾਰੇ ਕੰਮ ਪਿੱਛੇ
ਇਹ ਕਰਨਾ ਜਨਰੇਸ਼ਨ ਵੀ ਬਚਾਉਣੀ ਪਊਗੀ, ਲੋਕਾਂ ਦੀਆਂ ਜਾਨਾਂ ਬਚਾਉਣ ਲਈ ਇਹ ਕਦਮ ਚੁੱਕਣਾ।
ਸਤਨਾਮ ਜੀ, ਜੇ ਮੰਨ ਲਓ ਪੋਸਤ ਅਫੀਮ ਦੇ ਠੇਕੇ ਖੁੱਲ੍ਹ ਜਾਂਦੇ ਆ, ਮੰਨ ਲਓ ਕੋਈ ਸਰਕਾਰ ਕੋਈ ਇਦਾਂ ਦਾ ਪ੍ਰੋਵੀਜ਼ਨ ਲੈ ਕੇ ਆ ਜਾਂਦੀ, ਕੋਈ ਕਾਨੂੰਨ ਲੈ ਕੇ ਆ ਜਾਂਦੀ ਹੈ, ਬੀਜੇਪੀ ਲੈ ਕੇ ਆ ਜਾਂਦੀ ਹੈ ਜਾਂ ਆਮ ਆਦਮੀ ਪਾਰਟੀ ਮਤਲਬ ਕੋਈ ਇਦਾਂ ਦੀ ਪ੍ਰੋਵੀਜ਼ਨ ਲੈ ਕੇ ਆ ਜਾਂਦੀ ਹੈ, ਜਿਹੜੇ ਲੋਕ ਹੁਣ ਲਗਭਗ 70% ਲੋਕ ਆਪਾਂ ਇਹ ਮੰਨਦੇ ਹਾਂ ਸਮਾਜ ਦੇ ਵਿੱਚ ਵੀ ਚਿੱਟੇ ਦੇ ਆਦੀ ਹੋ ਚੁੱਕੇ ਆ, ਉਹ ਚਿੱਟੇ ਦਾ ਤਾਂ ਫਿਰ ਓਨਾ ਹੀ ਕਹਿਰ ਓਨਾ ਹੀ ਰਹਿ ਜਾਣਾ, ਜ਼ੋਰ ਚਿੱਟੇ ਦਾ ਫਿਰ ਵੀ ਓਨਾ ਹੀ ਰਹਿ ਜਾਣਾ, ਉਹਨੂੰ ਆਪਾਂ ਕਿਵੇਂ ਕੰਟਰੋਲ, ਮਤਲਬ ਕਿਵੇਂ ਸਰਕਾਰਾਂ ਕੰਟਰੋਲ ਕਰਨਗੀਆਂ? ਦੇਖੋ, ਉਹਦੇ ਪੈਰਲਲ ਆਪਾਂ ਇੱਕ ਚੀਜ਼ ਦੇਤੀ। ਦੇਖੋ, ਇੱਕ ਮੰਨ ਲਓ ਬੰਦਾ ਕੋਈ ਚਿੱਟੇ ਦਾ ਆਦੀ ਹੈ, ਜੇਕਰ ਉਹਨੂੰ ਆਪਾਂ ਕਹਿ ਤਾ ਵੀ ਤੂੰ ਆ ਅਫੀਮ ਪੋਸਤ ਦੇ ਠੇਕੇ ਖੁੱਲ੍ਹੇ ਆ, ਸਸਤੀ ਮਿਲਦੀ ਹੈ, ਤੇਰੇ ਕਾਰਡ ਬਣ ਗਏ, ਜਾਂ ਜਿਵੇਂ ਅੱਜ ਕੱਲ੍ਹ ਗੋਲੀਆਂ ਵਾਲਿਆਂ ਦੇ ਬਣੀ ਜਾਂਦੇ ਆ, ਕੈਪਸੂਲ ਵਾਲਿਆਂ ਦੇ ਬਣੀ ਜਾਂਦੇ ਆ, ਤੇ ਉਹਨੂੰ ਸਰੀਰ ਤੇ ਕੰਮ ਹੀ ਨਹੀਂ ਕਰਦੀ ਵੀ ਉਹ ਚੀਜ਼, ਤੇ ਫਿਰ ਮਤਲਬ ਉਹ ਕਿਉਂ ਜਾਊਗਾ ਜੀ ਅਫੀਮ ਪੋਸਤ ਵਾਲੇ ਪਾਸੇ? ਇਹ ਤਾਂ ਠੀਕ ਹੈ, ਇੱਕ ਪੁਰਾਣੇ ਬਜ਼ੁਰਗ ਜਿਹੜੇ ਸੱਥਾਂ ਦੇ ਵਿੱਚ, ਜੋ ਮੈਂ ਸੋਚਦਾ, ਮੈਂ ਅਕਸਰ ਕਈ ਵਾਰੀ ਦਿਮਾਗ ਨਾਲ ਲਾਉਂਦਾ ਇਸ ਚੀਜ਼ ਦੇ ਉੱਤੇ, ਮੈਨੂੰ ਇਹ ਲੱਗਦਾ ਵੀ ਪੁਰਾਣੇ ਪਿੰਡਾਂ ਦੇ ਵਿੱਚ ਜਿਹੜੇ ਪੁਰਾਣੇ ਬਜ਼ੁਰਗ ਹੈ ਜਾਂ ਜਿਹੜੇ ਪੁਰਾਣੇ ਲੋਕ ਇਹਨਾਂ ਚੀਜ਼ਾਂ ਨੂੰ ਖਾਂਦੇ ਪੀਂਦੇ ਸੀ ਜਾਂ ਜਿਨ੍ਹਾਂ ਨੇ ਇਸ ਚੀਜ਼ ਨੂੰ ਮਤਲਬ ਵਰਤ ਕੇ ਦੇਖਿਆ, ਉਹਨਾਂ ਲਈ ਇਹ ਜ਼ਰੂਰ ਖੁਸ਼ਖਬਰੀ ਜਾਂ ਉਹਨਾਂ ਲਈ ਇੱਕ ਚੰਗੀ ਖਬਰ ਹੋ ਸਕਦੀ ਹੈ। ਪਰ ਜਿਹੜੇ ਬੰਦੇ ਮੇਰੇ ਹਿਸਾਬ ਨਾਲ ਚਿੱਟੇ ਦੇ ਆਦੀ ਹੈ ਜੀ, ਉਹਨਾਂ ਨੂੰ ਇਹ ਚੋਂ ਕੱਢਣਾ ਸਤਨਾਮ ਜੀ, ਮਤਲਬ ਗਲ ਦੀ ਹੱਡੀ ਬਣਨ ਵਾਲੀ ਗੱਲ ਹੈ ਜੀ ਸਰਕਾਰ ਦੇ।
ਤੁਹਾਡੀ ਵੀ ਗੱਲ ਸਹੀ ਹੈ, ਪਰ ਜਿੱਥੋਂ ਤੱਕ ਮੇਰਾ ਵਿਚਾਰ ਹੈ ਨਾ ਨਿੱਜੀ ਆਪਣਾ, ਦੇਖੋ ਜੀ, ਇੱਕ ਜਿਸ ਬੰਦੇ ਨੂੰ ਭੁੱਖ ਲੱਗੀ ਹੋਵੇ ਨਾ ਤੇ ਉਹ ਖਾਲੀ ਗਲਾਸ ਚੋਂ ਹੀ ਪਾਣੀ ਪੀ ਪੀ ਕੇ ਭੁੱਖ ਮਿਟਾ ਲੈਂਦਾ।
ਜੀ।
ਜਦੋਂ ਹਰ ਵਿਅਕਤੀ ਨੂੰ ਪਤਾ ਲੱਗ ਗਿਆ ਨਾ ਵੀ ਇਹ ਪੂਰੀ ਤਰ੍ਹਾਂ ਘਾਤਕ ਆ, ਇਹਦੇ ਨਾਲ ਸਾਡੀ ਮੌਤ ਹੋ ਸਕਦੀ ਹੈ, ਇੱਕ ਡਾਕਟਰ ਕੋਲੇ ਜਾਂਦੇ ਹਾਂ।
ਜੀ।
ਡਾਕਟਰ ਕਹਿ ਦਿੰਦਾ ਵੀ ਭਾਵੇਂ ਉਹਨੂੰ ਸਾਡਾ ਪਰਿਵਾਰ ਸਿਖਾ ਦਿੰਦਾ ਜੀ, ਇਹਨੂੰ ਡਰਾ ਦਿਓ, ਇਹਦੇ ਗੁਰਦੇ ਫੇਲ ਹੋ ਜਾਣਗੇ ਜੇ ਇਹਨੇ ਸ਼ਰਾਬ ਪੀਤੀ ਤਾਂ। ਤੇ ਮੈਂ ਦੇਖਿਆ ਜੀ, ਪਤਾ ਨਹੀਂ ਕਿੰਨੇ ਕੁ ਮਰੀਜ਼, ਉਹ ਡਾਕਟਰ ਆ ਜਾਂਦਾ, ਬਾਈ ਜੇ ਤੂੰ ਅੱਜ ਤੋਂ ਬਾਅਦ ਪੈਗ ਲਾ ਲਿਆ, ਤੇਰੇ ਆ ਸਾਰੀ ਕਿਡਨੀ ਕਰਦੀ ਤੇਰੀ ਮੌਤ।
ਤੇਰੀ ਮੌਤ ਹੈ। ਤੇਰੀ ਮੌਤ। ਬਹੁਤ ਬੰਦੇ ਛੱਡ ਜਾਂਦੇ।
ਹੁਣ ਜਦੋਂ ਆਪਾਂ ਨੂੰ ਇਸ ਚੀਜ਼ ਦਾ ਪਤਾ ਹੈ ਵੀ ਚਿੱਟੇ 'ਚ ਮੌਤ ਆ, ਉੱਧਰ ਜ਼ਿੰਦਗੀ ਆ, ਉਹ ਚਿੱਟੇ ਵੱਲ ਲੋਕ ਨਹੀਂ ਜਾਣਗੇ। ਜਦੋਂ ਲੋਕਾਂ ਨੂੰ ਸਰੀਰ ਦੇ ਇੱਕ ਚੱਕਰ ਆ, ਚੱਕਰ ਬਣਦੇ ਬਲੱਡ ਦੇ, ਜਦੋਂ ਚੱਕਰ ਪੂਰੇ ਕਰਨ ਵਾਸਤੇ ਕੋਈ ਚੀਜ਼ ਮਿਲ ਗਈ, ਉਹ ਫਿਰ ਚਿੱਟੇ ਵੱਲ ਨਹੀਂ ਜਾਣਗੇ। ਝੁਕਾਅ ਜਿਹੜਾ ਉਹ ਇੱਧਰ ਹੋ ਜੂ, ਇੱਧਰ ਜਾਣ ਨਾਲ ਕੰਮ ਹੋਊਗਾ, ਕੰਮ ਕਰਨਾ ਆਪਦਾ ਪਰਿਵਾਰ ਦਾ ਨਿਰਵਾਹ ਹੋਊਗਾ। ਇਸ ਕਰਕੇ ਸਾਡਾ ਸਮਾਜ ਜਿਹੜਾ ਉਹ ਪੂਰੀ ਤਰ੍ਹਾਂ ਜਕੜ ਪੂਰੀ ਬਣਾ ਪਕੜ ਬਣਾ।
ਬਹੁਤ ਵਧੀਆ ਜਾਣਕਾਰੀ ਸਤਨਾਮ ਜੀ ਤੁਹਾਡੀ। ਇੱਕ ਮੁੱਦਾ ਹੋਰ ਸਤਨਾਮ ਜੀ, ਜਿਹੜਾ ਅੱਜ ਕੱਲ੍ਹ ਚੋਰੀਆਂ ਦਾ ਜ਼ੋਰ ਇੰਨਾ ਮਤਲਬ ਧੜੱਲੇ ਨਾਲ ਵੱਧ ਰਿਹਾ ਹੈ, ਹਨਾ? ਦੇਖ ਰਹੇ ਨਾ ਵੀ ਹਰ ਬੰਦਾ ਇੱਕ ਨਸ਼ੇ ਦੀ ਦੌੜ ਦੇ ਵਿੱਚ ਕਰਦਾ ਤਾਂ ਨਸ਼ੇੜੀ ਬੰਦਾ ਹੀ ਹੈ ਜੀ ਜ਼ਿਆਦਾਤਰ, ਹਨਾ? ਕਿਤੇ ਕੋਈ ਲੋਹੇ ਦਾ ਟੁਕੜਾ ਤੱਕ ਜਾਂ ਕੋਈ, ਮੈਂ ਦੇਖਿਆ ਸਾਡੇ ਇੱਥੇ ਬਰੀ ਵਾਲਾ ਮੰਡੀ ਦੇ ਵਿੱਚ ਸਮਾਧ ਦਾ ਵੀ ਆਪਾਂ ਮੈਟਰ ਕਿੰਨਾ ਭਖਿਆ, ਤੇ ਸ਼ਮਸ਼ਾਨ ਘਾਟ ਦੇ ਵਿੱਚੋਂ ਉਹ ਜਿਹੜੀਆਂ ਸ਼ਮਸ਼ਾਨ ਦੇ ਵਿੱਚ ਲੱਗੀਆਂ ਹੁੰਦੀਆਂ, ਉਹ ਲੋਹਾ ਤੱਕ ਨਹੀਂ ਉਹਨਾਂ ਨੇ ਛੱਡਿਆ, ਹਨਾ?
ਸਮਾਧ ਤੋਂ ਹੀ ਲੈ
ਤਾਂ ਕੀ ਲੱਗਦਾ ਤੁਹਾਨੂੰ ਵੀ ਜਦੋਂ ਬੰਦੇ ਉਹ ਅਫੀਮ ਜਾਂ ਪੋਸਤ ਤੇ ਲੱਗ ਗਏ, ਕੀ ਉਹ ਇਹਨਾਂ ਚੀਜ਼ਾਂ ਤੋਂ ਰਹਿਤ ਹੋ ਜਾਣਗੇ ਜਾਂ ਉਹ ਇਹ ਕੰਮ ਨਾ ਕਰਨਗੇ?
ਨਹੀਂ ਦੇਖੋ, ਇਹ ਕੰਮ ਤਾਂ ਰਹਿਤ ਤਾਂ ਹੀ ਹੋਊਗਾ ਨਾ ਜਦੋਂ ਅੰਦਰ ਕੁਝ ਕਿਸੇ ਦੇ ਟੋਟ ਲੱਗਦੀ ਹੈ ਨਾ ਕੋਈ ਚੀਜ਼, ਉਹਨੂੰ ਇੱਕ ਤਰ੍ਹਾਂ ਸਮਝ ਲਓ ਵੀ ਉਹਦੀਆਂ ਅੱਖਾਂ ਤੇ ਨਕਾਬ ਇਹੋ ਜਿਹਾ ਚੜ੍ਹ ਜਾਂਦਾ। ਜਿਹੜੇ ਨਸ਼ੇੜੀ ਆ ਨਾ, ਨਸ਼ੇੜੀ ਮਾਂ ਪਿਓ ਤੋਂ ਵੱਧ ਕਿਸੇ ਨਾਲ ਕੋਈ ਰਿਸ਼ਤਾ ਨਹੀਂ। ਨਸ਼ੇੜੀ ਜਿਹੜੇ ਉਹ ਮਾਂ ਪਿਓ ਦਾ ਵੀ ਕਤਲ ਕਰੀ ਜਾਂਦੇ ਆ।
ਕਰੀ ਜਾਂਦੇ।
ਇਸ ਕਰਕੇ ਕਿਉਂਕਿ ਉਹਨਾਂ ਦਾ ਦਿਮਾਗ, ਬੁੱਧੀ ਭ੍ਰਿਸ਼ਟ ਹੋ ਜਾਂਦੀ ਆ। ਇਹਨਾਂ ਲੋਕਾਂ ਦੀ ਬੁੱਧੀ ਭ੍ਰਿਸ਼ਟ ਹੋਈ ਹੈ। ਇਹਦਾ ਚੋਰੀਆਂ ਵਾਲੇ ਲੋਕ ਜਿਹੜੇ ਉਹ ਕਿਹਨੂੰ ਫਾਇਦਾ ਦੇ ਰਹੇ, ਕਿੱਥੇ ਫਾਇਦਾ ਹੋ ਰਿਹਾ? ਤੁਹਾਡਾ ਮੋਟਰਸਾਈਕਲ ਚੋਰੀ ਕਰ ਲਿਆ ਜੀ, ਮੋਟਰਸਾਈਕਲ ਤੁਹਾਡਾ ਹੈਗਾ 70,000 ਰੁਪਏ ਦਾ, ਤੇ ਚੋਰੀ ਕਰਨ ਵਾਲੇ ਬੰਦੇ ਨੇ ਵੇਚਤਾ, ਕਬਾੜੀਏ ਨੂੰ ਵੇਚਤਾ ਜੀ 2000, ਦੋ ਦਾ ਹੀ।
10,000, 15,000, ਦੋ ਦਾ ਹੀ।
ਟੋਟ ਲੱਗੀ ਦਾ ਜੀ, ਸਿਲੰਡਰਾਂ ਤੱਕ ਵੇਚ ਦਿੰਦੇ, ਦੋ ਦਾ ਦੇ ਦਿੱਤਾ। ਅੱਛਾ, ਤੁਹਾਡਾ ਵੀ ਨੁਕਸਾਨ ਹੋ ਗਿਆ। ਨਸ਼ੇੜੀ ਨੇ ਉਹ ਖਾ ਕੇ ਨਸ਼ਾ ਖਾਧਾ, ਉਹਦੀ ਸਿਹਤ ਦਾ ਨੁਕਸਾਨ ਹੋ ਗਿਆ, ਤੇ ਬੈਨੀਫਿਟ ਉਹਦਾ ਕੌਣ ਲੈ ਗਿਆ? ਉਹਦਾ ਲੈ ਗਿਆ ਕਬਾੜੀਆ।
ਕਬਾੜੀਆ।
ਇਹ ਚੋਰੀਆਂ ਦਾ ਜਿਹੜਾ ਸਿਲਸਿਲਾ, ਇਹ ਕਬਾੜੀਏ ਦੇ ਬੈਨੀਫਿਟ 'ਚ ਜਾਂਦਾ ਪਿਆ। ਤੇ ਜਦੋਂ ਇਹਨਾਂ ਦੀ ਬੁੱਧੀ ਨੂੰ ਹੱਥ ਪਾ ਲਿਆ, ਭ੍ਰਿਸ਼ਟ ਹੋਣੋਂ ਬਚਾ ਲਈ, ਉਦੋਂ ਹੀ ਸਭ ਜਿਹੜੀਆਂ ਚੀਜ਼ਾਂ ਆਪਣੇ ਮਨ ਤੇ ਕਾਬੂ ਲਗਾਮ ਪਾ ਸਕਦੇ ਆ ਵਿਅਕਤੀ, ਕੋਈ ਐਸੀ ਗੱਲ ਨਹੀਂ। ਜਦੋਂ ਹੁਣ ਅੰਮ੍ਰਿਤ ਛਕਦੇ ਆ, ਯਕਦਮ ਇੰਨੀ ਇੰਨੀ ਸ਼ਰਾਬ ਪੀਣ ਵਾਲੇ ਬੰਦੇ ਕਿਉਂ ਛੱਡ ਜਾਂਦੇ? ਕਿਉਂਕਿ ਇੱਕ ਮਨ ਹੀ ਐਸੀ ਚੀਜ਼ ਆ ਵੀ ਜੋ ਚਾਹਵੇ ਉਹ ਕਰ ਸਕਦਾ। ਮਨ ਨੂੰ ਸੰਗਤ ਨਹੀਂ ਕਰਨ ਦਿੰਦੀ, ਮਨ ਨੂੰ ਆਸੇ-ਪਾਸੇ ਦੀਆਂ ਸਲਾਹਾਂ ਨਹੀਂ ਕਰਨ ਦਿੰਦੀਆਂ। ਜਦੋਂ ਬੰਦਾ ਇਕੱਲਾ ਆਪਣੇ ਆਪ 'ਚ ਹੋ ਕੇ ਕਾਇਮ ਹੋਣਾ ਸਿੱਖ ਗਿਆ, ਇਹ ਕੋਈ ਖਾਸ ਗੱਲ ਨਹੀਂ ਹੈਗੀ। ਨਸ਼ਾ ਕੋਈ ਐਡੀ ਮਾਰੂ ਚੀਜ਼ ਨਹੀਂ ਹੈਗਾ ਵੀ ਇਨਸਾਨ ਨੂੰ ਮਾਰ ਦੂਗਾ।
ਬਹੁਤ ਵਧੀਆ ਜੀ, ਬਹੁਤ ਵਧੀਆ ਜਾਣਕਾਰੀ ਤੁਸੀਂ ਜਿਹੜੀ ਦਰਸ਼ਕਾਂ ਨੂੰ ਦਿੱਤੀ ਹੈ। ਹਾਂਜੀ। ਅਖੀਰ ਵਿੱਚ SATNAM SINGH ਜੀ, 2027 ਪੰਜਾਬ ਦਾ ਬਹੁਤ ਹੀ ਭਖਦਾ ਮੁੱਦਾ, ਜਿਹਦੀ ਤਿਆਰੀਆਂ ਮੈਨੂੰ ਲੱਗਦਾ ਵੀ ਲਗਭਗ ਸਾਰੀਆਂ ਪਾਰਟੀਆਂ ਨੇ ਸ਼ੁਰੂ ਕਰਤੀਆਂ, ਹਨਾ? ਕਿਵੇਂ ਵੇਖਦੇ ਹੋ ਤੁਸੀਂ? ਕੀ ਲੱਗਦਾ ਤੁਹਾਨੂੰ ਆਉਣ ਵਾਲਾ ਸਮਾਂ, ਪੰਜਾਬ ਦੇ ਲੋਕਾਂ ਦੀ ਨਬਜ਼, ਪੰਜਾਬ ਦੇ ਲੋਕਾਂ ਦਾ ਮੂਡ ਕੀ ਕਹਿੰਦਾ ਇਸ ਬਾਰੇ?
ਮੈਂ ਤਾਂ ਜੀ ਪਹਿਲਾਂ ਹੀ ਜਵਾਬ ਦੇ ਦਿੱਤਾ ਵੀ ਜਿਹਨੇ ਨੇ ਵੀ ਕਰਨਾ, ਇਹ ਤਕੜਾ ਹੋ ਕੇ ਕੰਮ ਕਰ ਲੇ।
ਨਹੀਂ, ਜੇ ਮੰਨ ਕੇ ਚਲੋ SATNAM SINGH ਜੀ ਵੀ ਇਹ ਚਲੋ ਦੇਖੋ ਨਸ਼ੇ ਨੂੰ ਪ੍ਰਮੋਟ ਕਰਨਾ ਕਿਤੇ ਨਾ ਕਿਤੇ
ਨਹੀਂ, ਦੇਖੋ ਜੇ ਰਾਜਸਥਾਨ 'ਚ ਇਹਦੀ ਖੇਤੀ ਹੋ ਰਹੀ ਆ, ਉੱਥੇ ਕੋਈ ਲੋਕ ਮਰ ਨਹੀਂ ਰਹੇ ਨਸ਼ੇ ਨਾਲ, ਕੁਛ ਨਹੀਂ, ਉਹ ਆਪਣਾ ਕੰਮ ਕਰ ਰਹੇ ਆ, ਠੀਕ ਆ। ਅਕਸਰ ਤਾਂ ਆਪਣੀ ਸਟੇਟ ਜਦੋਂ ਕਾਨੂੰਨ ਬਣਦਾ, ਕਾਨੂੰਨ ਬਣਾਉਂਦੇ ਆ। ਹੁਣ ਤੁਸੀਂ ਦੇਖ ਲਓ ਰਾਜਸਥਾਨ ਸਟੇਟ ਦੇ ਕੀ ਇਹ ਕੋਈ ਇੱਕੋ ਭਾਰਤ ਦੇ ਕਾਨੂੰਨ ਹੀ ਨਾ, ਇੰਡੀਆ 'ਚ ਹੀ ਆਉਂਦਾ ਸਾਰਾ ਕੁਛ। ਹਾਂ। ਵੱਟ ਨਾਲ ਵੱਟ ਆ ਜੀ। ਇਹ ਤਾਂ ਨਹੀਂ ਵੀ ਇੱਕ ਇੱਧਰਲੇ ਪਾਸੇ ਇਹੋ ਜਿਹੇ ਤੇ ਇੱਧਰਲੇ, ਜੇ ਇੱਧਰਲੇ ਲੋਕਾਂ ਨੂੰ ਪ੍ਰਮੋਟ ਹੋਣ ਨਾਲ ਕੁਛ ਨਹੀਂ ਹੋਇਆ ਤੇ ਜਿੱਧਰ ਪ੍ਰਮੋਟ ਨਹੀਂ ਹੋਇਆ, ਉਹ ਜਿਨ੍ਹਾਂ ਦੇ ਹੋਇਆ ਉਹ ਤਾਂ ਬਚੇ, ਮਰਦੇ ਨਹੀਂ, ਜਿਨ੍ਹਾਂ ਦੇ ਨਹੀਂ ਹੋਇਆ ਉਹ ਚੂਹਿਆਂ ਵਾਂਗੂ ਉਹ ਚੂਹਿਆਂ ਵਾਂਗੂ।
ਉਹ ਮਰੀ ਜਾਂਦੇ। ਚੂਹਿਆਂ ਵਾਂਗੂ ਮਰੀ।
ਇਹ ਮੌਤ ਨਹੀਂ ਹੈਗੀ। ਦੇਖੋ, ਸਮੇਂ ਦੀ ਮੰਗ ਆ। ਰੇਹਾਂ ਸਪਰੇਆਂ ਨਾਲ ਸਾਡੀ ਜਿਹੜੀ ਖਾਦ ਖੁਰਾਕ ਆ, ਉਹ ਪੂਰੀ ਤਰ੍ਹਾਂ ਡੈੱਡ ਹੋ ਚੁੱਕੀ ਆ। ਇਸ ਵਾਸਤੇ ਜਿਹੜੀ ਅਫੀਮ ਪੋਸਤ ਆ ਨਾ, ਇਹ ਅੰਦਰ ਦੇ ਪੱਠਿਆਂ ਨੂੰ ਮਜ਼ਬੂਤ ਕਰਨ ਵਾਸਤੇ ਕਾਫੀ ਸਹਾਈ ਹੁੰਦੀ ਆ ਮੈਡੀਕਲ ਨਸ਼ਿਆਂ ਨੂੰ ਛੱਡ ਕੇ, ਕਿਉਂਕਿ ਇਹਦੇ ਨਾਲ ਬੰਦਾ ਖਾਊ ਪਚੂ, ਰੋਟੀ ਪਾਣੀ, ਸਰੀਰ ਸੈੱਟ ਹੋਊਗਾ, ਫਿਰ ਸੁਬਾਹ ਉੱਠਣ ਜੋਗਾ ਹੋਊ। ਇੱਕ ਅਸੀਂ ਨਸ਼ਾ ਖਾਧਾ, ਇੱਕ ਖਾਧਾ ਮੈਡੀਕਲ ਨਸ਼ਾ, ਤੜਕੇ ਅਸੀਂ ਉੱਠਾਂਗੇ, ਉੱਠ ਕੇ ਲੈਟਰੀਨਾਂ ਲੱਗ ਗਈਆਂ, ਤੇ ਫਿਰ ਬਾਕੀ ਪੰਜ ਸੱਤ ਜੀਆਂ ਦਾ ਭਾਰ ਜਿਹੜਾ ਉਹ ਨਹੀਂ ਨਾ ਚੁੱਕ ਸਕਦਾ ਨਸ਼ੇੜੀ ਬੰਦਾ ਜੀ।
ਨਹੀਂ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਅੱਜ ਜਿਹੜੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ ਨਾ, ਹਾਂਜੀ, ਤਾਂ ਤੁਹਾਡਾ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਤੇ ਟਾਈਗਰ ਨਿਊਜ਼ ਪੰਜਾਬ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਬਹੁਤ ਹੀ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।